ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਲਾਸਾਨੀ ਸ਼ਹਾਦਤ ਦੇ 350 ਸਾਲ ਪੂਰੇ ਹੋਣ ਤੇ 350 ਸਾਲਾ ਸ਼ਤਾਬਦੀ ਦੇ ਸਮਾਗਮ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਅਤੇ ਜੰਮੂ ਕਸ਼ਮੀਰ ਤੋਂ ਤੇ ਦਿੱਲੀ ਤੋਂ ਅਨੰਦਪੁਰ ਸਾਹਿਬ ਲਈ ਨਗਰ ਕੀਰਤਨ, ਤੇ ਇਹਨਾਂ ਨਗਰ ਕੀਰਤਨਾਂ ਦਾ ਬਜਟ 7 ਕਰੋੜ 96 ਲੱਖ, ਤੇ ਨਗਰ ਕੀਰਤਨ ਕੱਢਣ ਦੀ ਜ਼ਿੰਮੇਵਾਰੀ ਕਿਸੇ ਧਾਰਮਿਕ ਜਥੇਬੰਦੀ ਦੀ ਨਹੀਂ, ਕਿਸੇ ਸੰਤ ਮਹਾਂਪੁਰਸ਼ ਦੀ ਨਹੀਂ, ਸਿੱਖ ਸ਼ਖਸੀਅਤਾਂ ਦੀ ਨਹੀਂ, ਨਿਹੰਗ ਸਿੰਘ ਜਥੇਬੰਦੀਆਂ ਦੀ ਨਹੀਂ। ਇਹ ਨਗਰ ਕੀਰਤਨ ਕੱਢਣ ਦੀ ਜ਼ਿੰਮੇਵਾਰੀ ਦਿੱਤੀ ਗਈ ਥਾਮਸ ਕੁੱਕ ਨੂੰ, ਜੋ ਇੱਕ ਕੰਪਨੀ ਹੈ, ਟੂਰਿਸਟ ਕੰਪਨੀ, ਜਿਸ ਦਾ ਮੁੱਖ ਕੰਮ ਹੈ ਟੂਰਿਸਟ ਪੈਕੇਜ ਦੇਣੇ ਲੋਕਾਂ ਨੂੰ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ, ਥਾਈਲੈਂਡ, ਜਾਪਾਨ, ਯੂਰਪ, ਵੱਖ-ਵੱਖ ਜਿਹੜੇ ਹੈ ਪੈਕੇਜ ਦੇ ਕੇ ਉਹਨਾਂ ਨੂੰ ਐਜ ਏ ਟੂਰਿਸਟ ਘੁਮਾਉਣ ਲੈ ਕੇ ਜਾਣਾ, ਉਹਨਾਂ ਦੇ ਟੂਰ ਆਰਗੇਨਾਈਜ਼ ਕਰਨੇ, ਮੌਜ ਮਸਤੀ ਕਰਵਾਉਣੀ। ਤੇ ਮੌਜ ਮਸਤੀ ਕਰਵਾਉਣ ਵਾਲੀ ਇਹ ਜਿਹੜੀ ਕੰਪਨੀ ਹੈ, ਇਹਨੂੰ ਜ਼ਿੰਮੇਵਾਰੀ ਦਿੱਤੀ ਗਈ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬਦੀ ਨਾਲ ਸੰਬੰਧਿਤ, ਸ਼ਹੀਦੀ ਨਾਲ ਸੰਬੰਧਿਤ ਨਗਰ ਕੀਰਤਨ ਕੱਢਣ ਦੀ। ਇਹ ਗੱਲ ਜਦੋਂ ਆਪਾਂ ਸੁਣੀ ਤਾਂ ਸਾਡੇ ਪੈਰਾਂ ਥੱਲੋਂ ਵੀ ਜ਼ਮੀਨ ਨਿਕਲ ਗਈ ਕਿ ਹੋ ਕੀ ਰਿਹਾ ਹੈ? ਕੀ ਇਹ ਕੋਈ ਇਵੈਂਟ ਸੀ? ਕੀ ਇਹ ਕੋਈ ਅਜਿਹਾ ਸਮਾਗਮ ਸੀ ਜਿਹਦੇ ਵਿੱਚ ਮੌਜ ਮਸਤੀ ਦੇ ਕੰਮ ਹੋਣੇ ਸਨ, ਜਿਹਦੇ ਵਿੱਚ ਟੂਰਿਜ਼ਮ ਹੋਣਾ ਸੀ ਨਗਰ ਕੀਰਤਨਾਂ ਦੇ ਰਾਹੀਂ? ਅਜਿਹਾ ਕੀ ਇਸ ਸਮਾਗਮ ਦੇ ਵਿੱਚ ਸੀ ਜਿਹਦੀ ਕੁਆਲਿਟੀ ਦੇ ਨਾਲ ਥਾਮਸ ਕੁੱਕ ਕੰਪਨੀ ਜਿਹੜੀ ਹੈ ਉਹ ਮੈਚ ਕਰਦੀ ਸੀ? ਔਰ ਇਹ ਆਰੋਪ ਜਿਹੜਾ ਲਗਾਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਸਪੋਕਸਪਰਸਨ ਨੇ ਸਰਦਾਰ ਹਰਜੀਤ ਸਿੰਘ, ਉਹਨਾਂ ਨੇ ਲਗਾਇਆ ਹੈ। ਬੀਤੇ ਦਿਨੀਂ ਉਹਨਾਂ ਦਾ ਇਹ ਆਰੋਪ ਜਿਹੜਾ ਹੈ, ਸ਼੍ਰੋਮਣੀ ਅਕਾਲੀ ਬਾਦਲ ਦਾ ਜਿਹੜਾ ਸੋਸ਼ਲ ਮੀਡੀਆ ਪੇਜ ਹੈ, ਹੈਂਡਲ ਹੈ, ਉਹਦੇ ਉੱਤੇ ਸ਼ੇਅਰ ਕੀਤਾ ਗਿਆ, ਜਿਹਦੇ ਵਿੱਚ ਉਹਨਾਂ ਨੇ ਇਹ ਆਰੋਪ ਲਗਾਇਆ ਕਿ ਥਾਮਸ ਕੁੱਕ ਕੰਪਨੀ ਨੂੰ ਪੰਜਾਬ ਸਰਕਾਰ ਵੱਲੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਸਮਰਪਿਤ ਜਿਹੜੇ ਨਗਰ ਕੀਰਤਨ ਸੀ, ਉਹਨਾਂ ਨੂੰ ਕੱਢਣ ਦੀ ਜ਼ਿੰਮੇਵਾਰੀ ਦਿੱਤੀ ਗਈ। ਪਹਿਲਾਂ ਵੀਡੀਓ ਸੁਣਨੇ ਆ, ਫਿਰ ਤੇ ਚਰਚਾ ਕਰਨੇ ਆ।
ਜਿਹੜੀ ਹੁਣ ਆਪਾਂ ਸ਼ਤਾਬਦੀ ਸਰਕਾਰ ਨੇ ਮਨਾਈ ਹੈ, ਚਾਹੇ ਬਿਜਲੀ ਦੀ ਤਾਰ ਹੋਏ ਨਾ ਹੋਏ, ਲੇਕਿਨ ਮੁੱਖ ਮੰਤਰੀ ਸਾਹਿਬ ਦਾ ਬੋਰਡ ਜ਼ਰੂਰ। ਚਾਹੇ ਤੁਸੀਂ ਉਹ ਪੱਟੀ ਤਰਨਤਾਰਨ ਤੋਂ ਸ਼ੁਰੂ ਹੋ ਜਾਓ ਤੇ ਪੂਰਾ ਪੰਜਾਬ, ਪਠਾਨਕੋਟ ਜੰਮੂ ਤੋਂ ਸ਼ੁਰੂ ਹੋ ਜਾਓ ਤੇ ਰੋਪੜ ਕੁਰਾਲੀ ਤੱਕ ਸਾਰਾ ਸੂਬਾ ਭਰਿਆ ਮੁੱਖ ਮੰਤਰੀ ਸਾਹਿਬ ਦੀ ਫੋਟੋਆਂ ਨਾਲ। ਫਿਰ ਮੈਂ ਕਿਹਾ ਜੀ ਇਹਨਾਂ ਨੇ ਬੜੀ ਸ਼ਰਧਾ ਦਿਖਾਈ ਹੈ ਨਗਰ ਕੀਰਤਨ ਦੀ। ਮੈਨੂੰ ਗੁੱਸਾ ਘੱਟ ਆਇਆ ਜੀ, ਦੁੱਖ ਜ਼ਿਆਦਾ ਹੋਇਆ, ਕਿਉਂਕਿ ਮੈਂ ਵੀ ਇੱਕ ਸਿੱਖ ਘਰ 'ਚ ਪਲਿਆ, ਸਾਡਾ ਬਰੋਟ ਅਪ ਬੜੇ ਸਿੱਖੀ ਉਹਦੇ ਸਿਦਕ 'ਚ ਹੋਇਆ। ਥਾਮਸ ਕੁੱਕ ਕੰਪਨੀ ਦਾ ਨਾਮ ਸੁਣਿਆ ਆਪਾਂ ਸਾਰਿਆਂ ਨੇ ਸੁਣਿਆ, ਇਹ ਥਾਈਲੈਂਡ ਥੂਲੈਂਡ ਲੈ ਕੇ ਜਾਂਦੇ ਲੋਕ। 7 ਕਰੋੜ 96 ਲੱਖ ਦਾ ਟੈਂਡਰ, ਉਹ ਕੰਪਨੀ ਜਿਹੜੇ ਲੋਕਾਂ ਨੂੰ ਥਾਈਲੈਂਡ ਲੈ ਕੇ ਜਾਂਦੀ, ਉਹਨੂੰ ਮੇਰੇ ਨੌਵੇਂ ਪਾਤਸ਼ਾਹ ਦੇ ਗੁਰਪੁਰਬ ਤੇ ਨਗਰ ਕੀਰਤਨ ਕੱਢਣ ਦਾ ਟੈਂਡਰ।
ਸੋ ਇਹ ਵੀਡੀਓ ਤੁਸੀਂ ਸੁਣ ਲਈ, ਇਹ ਬੜੀ ਹੈਰਾਨੀ ਦੀ ਗੱਲ ਹੈ। ਇਹਦੇ 'ਚ ਕਿੰਨੀ ਕੁ ਸੱਚਾਈ ਹੈ, ਇਹਦੇ ਬਾਰੇ ਪੰਜਾਬ ਸਰਕਾਰ ਨੂੰ ਸਾਹਮਣੇ ਆ ਕੇ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਕਿਉਂ ਉਹਨਾਂ ਨੇ ਥਾਮਸ ਕੁੱਕ ਕੰਪਨੀ ਨੂੰ ਚੁਣਿਆ? ਕੀ ਕੁਆਲਿਟੀ ਥਾਮਸ ਕੁੱਕ ਕੰਪਨੀ ਦੇ ਅੰਦਰ ਦੇਖੀ ਗਈ? ਪਹਿਲਾਂ ਉਹਨਾਂ ਨੇ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਕਿੰਨੇ ਕੁ ਧਾਰਮਿਕ ਸਮਾਗਮ ਜਿਹੜੇ ਨੇ ਉਹ ਕੀਤੇ ਨੇ? ਕਿੰਨੇ ਕੁ ਨਗਰ ਕੀਰਤਨ ਉਹਨਾਂ ਨੇ ਪਹਿਲਾਂ ਕੱਢੇ ਨੇ ਜਾਂ Kirtan Samagam ਕਰਵਾਏ ਨੇ? ਉਹਨਾਂ ਕੋਲ ਕਿਹੜੀ ਅਜਿਹੀ ਟੀਮ ਹੈ ਜਿਨ੍ਹਾਂ ਨੂੰ ਸਿੱਖ ਰਹਿਤ ਮਰਿਆਦਾ ਦੀ ਜਾਣਕਾਰੀ ਹੈ, ਜਿਨ੍ਹਾਂ ਨੂੰ ਨਗਰ ਕੀਰਤਨ ਦੇ ਮਹੱਤਵ ਦਾ ਪਤਾ ਹੈ, ਜਿਨ੍ਹਾਂ ਨੂੰ ਇਹ ਸਾਰੀ ਜਾਣਕਾਰੀ ਹੈ? ਕਿਹੜੇ ਉਹਨਾਂ ਕੋਲ ਅਜਿਹੇ ਥਿੰਕ ਟੈਂਕ ਨੇ ਜਿਨ੍ਹਾਂ ਦੇ ਕਰਕੇ ਇਹ ਜ਼ਿੰਮੇਵਾਰੀ ਥਾਮਸ ਕੁੱਕ ਕੰਪਨੀ ਨੂੰ ਦਿੱਤੀ ਗਈ? ਇੱਕ ਤਾਂ ਇਹ ਸਵਾਲ ਹੈ ਜਿਹਦੇ ਬਾਰੇ ਆਮ ਲੋਕਾਂ ਦਾ, ਖਾਸ ਤੌਰ ਤੇ ਸਿੱਖ ਸੰਗਤ ਦਾ ਜਵਾਬ ਲੈਣਾ ਬਣਦਾ ਹੈ। ਪਰ ਇਹ ਕੇਵਲ ਆਮ ਸਿਟੀਜ਼ਨ ਦਾ ਸਵਾਲ ਨਹੀਂ ਹੈ, ਇਹ ਖਾਸ ਸਵਾਲ ਸਿੱਖ ਸੰਗਤ ਵੱਲੋਂ ਹੈ, ਕਿਉਂਕਿ ਜੋ ਨਗਰ ਕੀਰਤਨ ਸਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਨਗਰ ਕੀਰਤਨ ਸਨ। ਤੋ ਸੰਗਤ ਨੂੰ ਇਹ ਜਾਣਨ ਦਾ ਅਧਿਕਾਰ ਹੈ ਕਿ ਕਿਸ ਕੁਆਲਿਟੀ ਦੇ ਤਹਿਤ ਥਾਮਸ ਕੁੱਕ ਕੰਪਨੀ ਨੂੰ ਇਹ ਟੈਂਡਰ, ਇਹ ਠੇਕਾ 7 ਕਰੋੜ 96 ਲੱਖ ਵਿੱਚ, ਜਿਵੇਂ ਕਿ ਸਰਦਾਰ ਹਰਜੀਤ ਸਿੰਘ ਦਾ ਆਰੋਪ ਹੈ, ਇਹ ਦਿੱਤਾ ਗਿਆ। ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੂੰ ਸਾਹਮਣੇ ਆ ਕੇ ਇਹਦੇ ਉੱਤੇ ਆਪਣੀ ਸਾਫ਼ਗੋਈ, ਆਪਣਾ ਸਪਸ਼ਟੀਕਰਨ, ਆਪਣਾ ਜਿਹੜਾ ਵਰਸ਼ਨ ਹੈ ਉਹ ਜ਼ਰੂਰ ਦੇਣਾ ਚਾਹੀਦਾ ਹੈ। ਦੂਜਾ ਇੱਕ ਸਵਾਲ ਇਹ ਹੈ ਕਿ ਨਗਰ ਕੀਰਤਨ ਜਦੋਂ ਵੀ ਕੱਢੇ ਜਾਂਦੇ ਨੇ, ਉਹ ਨਗਰ ਕੀਰਤਨਾਂ ਦੀ ਅਗਵਾਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕਰਦੇ ਨੇ ਔਰ ਸੰਗਤ ਨੂੰ ਪਤਾ ਹੁੰਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਹੈ ਪਾਲਕੀ ਵਿੱਚ ਆ ਰਿਹਾ ਹੈ, ਨਗਰ ਕੀਰਤਨ ਆ ਰਿਹਾ ਹੈ। ਸੰਗਤ ਵੱਡੀ ਗਿਣਤੀ ਵਿੱਚ ਸੜਕਾਂ ਤੇ ਇਕੱਠੀ ਹੁੰਦੀ ਹੈ, ਜਗ੍ਹਾ ਜਗ੍ਹਾ ਤੇ ਲੰਗਰ ਲਗਾਏ ਜਾਂਦੇ ਨੇ, ਜਗ੍ਹਾ ਜਗ੍ਹਾ ਤੇ welcome ਦੇ ਗੇਟ ਲਗਾਏ ਜਾਂਦੇ ਨੇ, ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ। ਸਮੁੱਚਾ ਜਿਹੜਾ ਖਾਣ ਪੀਣ ਦਾ, ਲੰਗਰਾਂ ਦਾ ਪ੍ਰਬੰਧ ਹੈ, ਉਹ ਰਸਤੇ ਵਿੱਚ ਜਿੱਥੇ ਜਿੱਥੇ ਨਗਰ ਕੀਰਤਨ ਨੇ ਰੁਕਣਾ ਹੁੰਦਾ ਹੈ, ਉੱਥੋਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ, ਉੱਥੋਂ ਦੀਆਂ ਸੰਗਤਾਂ ਵੱਲੋਂ ਕੀਤਾ ਜਾਂਦਾ ਹੈ। ਸੋ ਆਮ ਤੌਰ ਤੇ ਨਗਰ ਕੀਰਤਨਾਂ ਵਿੱਚ ਇਸ ਚੀਜ਼ ਦਾ ਖਰਚਾ ਨਹੀਂ ਆਉਂਦਾ।
ਔਰ ਰਸਤੇ ਵਿੱਚ ਜਿੱਥੇ ਜਿੱਥੇ ਵੀ ਨਗਰ ਕੀਰਤਨ ਲੰਘਦਾ ਹੈ, ਸੰਗਤਾਂ ਬੜੀ ਵੱਡੀ ਗਿਣਤੀ ਦੇ ਵਿੱਚ ਮੱਥਾ ਟੇਕਦੀਆਂ ਨੇ। ਉਹ ਮੱਥੇ ਦੇ ਵਿੱਚ ਮਾਇਕ ਮੱਥਾ ਵੀ ਹੁੰਦਾ ਕਿ ਪੈਸੇ ਵੀ ਰੱਖੇ ਜਾਂਦੇ ਨੇ ਗੁਰੂ ਸਾਹਿਬ ਦੇ ਚਰਨਾਂ ਦੇ ਅੰਦਰ, ਭੇਟਾ ਸਰੂਪ, ਸ਼ਰਧਾ ਸਰੂਪ। ਔਰ ਸ਼ਾਮ ਨੂੰ ਜਿੱਥੇ ਨਗਰ ਕੀਰਤਨ ਸਮਾਪਤ ਹੁੰਦਾ ਹੈ, ਉੱਥੇ ਜੋ ਪ੍ਰਬੰਧਕ ਨੇ ਉਹ ਬੈਠ ਕੇ ਉਹ ਸਾਰੀ ਮਾਇਆ ਨੂੰ ਇਕੱਠਾ ਕਰਕੇ ਉਹ ਨਾਲ ਦੀ ਨਾਲ ਉਹਦੀ ਗਿਣਤੀ ਕਰਕੇ ਉਹਦੀ ਰਸੀਦ ਕੱਟਦੇ ਨੇ ਵੀ ਟੋਟਲ ਮਾਇਆ ਕਿੰਨੀ ਇਕੱਠੀ ਹੋਈ। ਜਿੰਨੇ ਕੁ ਨਗਰ ਕੀਰਤਨਾਂ ਦੇ ਨਾਲ ਸਾਨੂੰ ਰਹਿਣ ਦਾ ਮੌਕਾ ਮਿਲਿਆ ਜਾਂ ਆਰਗੇਨਾਈਜ਼ ਕਰਨ ਦਾ ਮੌਕਾ ਮਿਲਿਆ ਜਾਂ ਉਹਨਾਂ ਦੀ ਆਰਗੇਨਾਈਜੇਸ਼ਨ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ, ਅਸੀਂ ਇਹ ਦੇਖਿਆ ਹੈ ਕਿ ਆਮ ਤੌਰ ਤੇ ਨਗਰ ਕੀਰਤਨ ਦੇ ਵਿੱਚ ਸ਼ਾਮ ਤੱਕ ਇੰਨੀ ਕੁ ਮਾਇਆ ਇਕੱਠੀ ਹੋ ਜਾਂਦੀ ਹੈ ਜਿਹੜਾ ਉਸ ਪੂਰੇ ਦਿਨ ਦੇ ਖਰਚੇ ਤੋਂ ਵੱਧ ਹੁੰਦੀ ਹੈ, ਯਾਨੀ ਨਗਰ ਕੀਰਤਨਾਂ ਦਾ ਖਰਚਾ ਉਸ ਮਾਇਆ ਦੇ ਵਿੱਚੋਂ ਹੀ ਨਿਕਲ ਜਾਂਦਾ ਹੈ। ਔਰ ਕਈ ਵਾਰੀ ਤੇ ਅਜਿਹਾ ਹੁੰਦਾ ਹੈ ਕਿ ਨਗਰ ਕੀਰਤਨਾਂ ਦੀ ਮਾਇਆ ਜਿਹੜੀ ਹੈ ਉਹ ਇੰਨੀ ਵੱਧ ਜਾਂਦੀ ਹੈ ਕਿ ਮੁੱਖ ਜਿਹੜਾ ਪ੍ਰੋਗਰਾਮ ਹੈ ਉਹਦੇ ਵਿੱਚ ਵੀ ਕੋਈ ਨਾ ਕੋਈ ਹਿੱਸਾ ਪੈ ਜਾਂਦਾ ਹੈ। ਸੋ ਇਹਨਾਂ ਨਗਰ ਕੀਰਤਨਾਂ ਤੋਂ ਜਿਨ੍ਹਾਂ ਦੇ ਉੱਤੇ 7 ਕਰੋੜ 96 ਲੱਖ ਰੁਪਏ ਦਾ ਬਜਟ ਰੱਖਿਆ ਗਿਆ, ਕਿਸ ਕਿਸ ਮੱਦ ਦੇ ਅਧੀਨ ਉਹ ਬਜਟ ਰੱਖਿਆ ਗਿਆ, ਕਿੱਥੇ ਕਿੱਥੇ ਖਰਚ ਹੋਇਆ, ਇਹਦਾ ਜਵਾਬਦੇਹੀ ਜਿਹੜੀ ਹੈ ਉਹ ਆਰਗੇਨਾਈਜ਼ਰਸ ਦੀ ਬਣਦੀ ਹੈ, ਆਮ ਆਦਮੀ ਪਾਰਟੀ ਦੀ ਵੀ ਔਰ ਨਾਲ ਹੀ ਪੰਜਾਬ ਸਰਕਾਰ ਦੀ ਵੀ, ਕਿ ਉਹ ਇਹਦੇ ਉੱਤੇ ਆਪਣਾ ਸਪਸ਼ਟੀਕਰਨ ਜ਼ਰੂਰ ਦੇਣ। ਸਵਾਲ ਚਾਹੇ ਉਹਨਾਂ ਦੀ ਵਿਰੋਧੀ ਧਿਰ ਵੱਲੋਂ ਕੀਤਾ ਗਿਆ ਹੈ, ਲੇਕਿਨ ਜਦੋਂ ਕੋਈ ਸਵਾਲ ਖੜਾ ਹੁੰਦਾ ਹੈ ਤਾਂ ਉਹਦਾ ਜਵਾਬ ਦੇਣਾ ਵੀ ਬਣਦਾ ਹੈ। ਥਾਮਸ ਕੁੱਕ ਕੰਪਨੀ ਹੀ ਕਿਉਂ? 7 ਕਰੋੜ 96 ਲੱਖ ਬੜਾ ਵੱਡਾ ਬਜਟ ਹੈ ਨਗਰ ਕੀਰਤਨਾਂ ਦੇ ਹਿਸਾਬ ਨਾਲ, ਔਰ ਕਿੰਨਾ ਰਸਤੇ ਦੇ ਵਿੱਚ ਸੰਗਤਾਂ ਵੱਲੋਂ ਚੜਾਵਾ ਚੜਿਆ, ਉਹ ਸਾਰਾ ਜਿਹੜਾ ਹੈ ਇੱਕ ਵਾਰੀ ਹਿਸਾਬ ਕਿਤਾਬ ਜਿਹੜਾ ਸੰਗਤ ਦੇ ਸਾਹਮਣੇ ਜ਼ਰੂਰ ਆਉਣਾ ਚਾਹੀਦਾ ਹੈ, ਤਾਂ ਕਿ ਸੰਗਤ ਦੇ ਮਨ ਵਿੱਚ ਇਹ ਨਾ ਰਹੇ ਕਿ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਘਾਲਾ ਮਾਲਾ ਜਾਂ ਕਿਸੇ ਤਰ੍ਹਾਂ ਦਾ ਕੋਈ ਕਰਪਸ਼ਨ ਹੋ ਰਿਹਾ ਹੈ। ਤੁਸੀਂ ਵੀ ਆਪਣੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਲਿਖ ਸਕਦੇ ਹੋ ਤੇ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਨ੍ਹਾਂ ਦੀ ਜਵਾਬਦੇਹੀ ਬਣਦੀ ਹੈ ਉਹਨਾਂ ਤੱਕ ਇਹ ਖਬਰ ਪਹੁੰਚੇ ਤੇ ਉਹ ਸਾਹਮਣੇ ਆ ਕੇ ਇਹਦੇ ਉੱਤੇ ਆਪਣਾ ਸਪਸ਼ਟੀਕਰਨ, ਆਪਣਾ ਵਰਸ਼ਨ ਦੇਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।